Ludhiana ਪੁਲਿਸ ਨਾ ਹੁਣ ਗੋਲੀ ਮਾਰੇ ਇਹਨਾਂ ਦੇ, ਪਲਾਸਟਰ ਨਾ ਕਰਾਵੇ।
थी, मेरी चेन थी गले की, मंगलसूत्र टॉप्स थे, फिर झुमके थे कानों के, फिर उसके अलावा पांच अंगूठियाँ मेरी थी।
हाँ।
दो अंगूठियाँ उनकी थी। चांदी के भी काफ़ी थे।
7-8 ਲੱਖ ਰੁਪਏ का था। ਮੈਂ ਬੜਾ ਹੈਰਾਨ ਹੋਇਆ ਵੀ ਆਹ ਜਾਲਾ ਲਾਤਾ ਹੋਇਆ ਠੇਕੇ ਵਾਂਗੂ। ਤਾਂ ਮੈਂ ਪੁੱਛਿਆ, ਵਿਚਾਰੀ ਲੇਡੀ ਕਹਿੰਦੀ ਵੀ ਮੇਰੇ ਘਰੇ ਇਦਾਂ ਲੁੱਟ ਖੋਹ ਹੋ ਗਈ। ਇੱਕ ਮੁੰਡਾ ਬਾਹਰ ਖੜਾ ਸੀ ਮੋਟਰਸਾਈਕਲ ਤੇ, ਦੋ ਮੁੰਡੇ ਅੰਦਰ ਆਏ, ਆਂਦੇ ਹੀ ਉਹਨਾਂ ਨੇ ਸ਼ਟਰ ਸੁੱਟ ਲਿਆ ਤੇ ਮੇਰੇ ਗਲੇ ਤੇ ਦਾਤ ਰੱਖਤਾ ਤੇ ਮੇਰੇ 9 ਸਾਲ ਦੇ ਮੁੰਡੇ ਦੇ ਗਲੇ ਤੇ ਦਾਤ ਰੱਖਤਾ। ਮੁੜ ਕੇ ਸਾਰਾ ਖੁਲਵਾ ਕੇ 6-7 ਲੱਖ ਦੇ ਗਹਿਣੇ ਕੱਢ ਲਏ, ਪੈਸਾ ਕੈਸ਼ ਸੀਗਾ ਕੱਢ ਲਿਆ। ਤੇ ਆਹ ਦੇਖ ਲਓ, ਆਹ ਦੁਕਾਨਾਂ ਨੇ, ਇਧਰੋਂ ਰੋਡ ਤੋਂ ਫੜ ਕੇ ਉਹ ਪਰਲੇ ਪਾਸੇ ਨਹਿਰ ਦੇ ਉੱਪਰ ਚੜ੍ਹ ਕੇ ਉਹ ਫਰਾਰ ਹੋ ਗਏ। ਸ਼ਾਮ ਦੀ 6 ਵਜੇ ਦੀ ਘਟਨਾ। ਕਹਿੰਦੀ ਮੈਂ ਬਹੁਤ ਰੌਲਾ ਪਾਇਆ। ਇੰਨੀਆਂ ਕੁ ਕੋਠੀਆਂ ਨੇ, ਰੈਕੀ ਕਰਦੇ ਸੀ ਸਾਲੇ। ਪਰਚਾ ਦਰਜ ਹੋ ਗਿਆ ਇਹਨਾਂ ਤੇ ਲੁੱਟ ਖੋਹ ਦਾ। ਕੋਈ ਅੰਕਿਤ ਸ਼ੇਰਪੁਰ ਵਾਲਾ ਵਾ ਦੋਸਤੋ, ਇਹਨੂੰ ਸ਼ੇਅਰ ਕਰ ਦਿਓ ਵੀ ਸ਼ੇਰਪੁਰ ਮਾਰਕੀਟ 'ਚ ਅੰਕਿਤ ਨਾਮ ਦਾ ਕਿਹੜਾ ਮੁੰਡਾ, ਉਹ ਫੜਿਆ ਜਾਵੇ, ਹੱਥ ਨਹੀਂ ਆ ਰਿਹਾ ਪੁਲਿਸ।